ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਸਾਡੀ ਵੀਡੀਓ ਦਾ ਭਾਗ ਨੌ ਚੱਲ ਰਿਹਾ ਹੈ। ਹਾਂਜੀ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਅਰਥਬੋਧ ਬਾਰੇ। ਅੱਜ ਦੀ ਸਾਡੀ ਵੀਡੀਓ ਹੈ ਅਰਥਬੋਧ ਉੱਪਰ। ਹਾਂਜੀ, ਅੱਜ ਤਰੀਕ ਹੈ ਦੋ ਅੱਠ ਵੀਹ ਸੌ ਚੌਵੀ, ਭਾਗ ਸਾਡੀ ਵੀਡੀਓ ਦਾ ਹੈ ਨੌ, ਠੀਕ ਹੈ, ਨੌ। ਤੇ ਪੰਜਾਬੀ ਵਿਆਕਰਣ ਦੀ ਪੰਜਾਬੀ ਵਿਆਕਰਣ ਦਾ ਮੁੱਖ ਵਿਸ਼ਾ ਹੈ ਅਰਥਬੋਧ। ਹਾਂਜੀ, ਅੱਜ ਅਸੀਂ ਹੁਣ ਵੀਡੀਓ ਆਪਣੀ ਸ਼ੁਰੂ ਕਰਦੇ ਹਾਂ। ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਹ ਪੰਜਾਬੀ ਵਿਆਕਰਣ ਦਾ ਜਿਹੜੀ ਮੈਂ ਮੇਰੀ ਪਹਿਲਾਂ ਜਿਹੜੀ ਵੀਡੀਓ ਸੀਗੀ, ਹਾਂਜੀ, ਜਿਹੜੀ ਮੇਰੀ ਪਹਿਲਾਂ ਵੀਡੀਓ ਸੀਗੀ ਭਾਗ ਛੇ, ਉਸ ਦੇ ਵਿੱਚ ਮੈਂ ਪੰਜਾਬੀ ਵਿਆਕਰਣ ਦੀ ਬਹੁਤ ਹੀ ਜ਼ਿਆਦਾ ਡੀਪਲੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਦੇ ਵਿੱਚ ਪੰਜਾਬੀ ਜਿਹੜੀ ਵਿਆਕਰਣ ਦੀ ਵੀਡੀਓ ਭਾਗ ਛੇ ਹੈ। ਤੁਸੀਂ ਜਦੋਂ ਮੇਰੇ YouTube channel 'ਤੇ ਦੇਖੋਗੇ, ਉਸ ਦੇ ਵਿੱਚ ਤੁਹਾਨੂੰ ਜ਼ਿਆਦਾ ਜਾਣਕਾਰੀ ਮਿਲ ਜਾਏਗੀ ਕਿ ਜਿਹੜੀ ਇਹ ਮੇਰੀ ਅਰਥਬੋਧ ਦੀ ਵੀਡੀਓ ਹੈ, ਉਹ ਕਿਉਂ ਮੇਰੀ ਇਹ ਮਤਲਬ ਕਿ ਟੋਪਿਕ ਜਿਹੜਾ ਹੈ, ਵਿਸ਼ਾ ਹੈ, ਇਹ ਮੈਂ ਕਿਉਂ ਲਿਆ ਹੈ। ਅੱਜ ਤੁਹਾਨੂੰ ਮੈਂ ਪਹਿਲਾਂ ਦੱਸ ਦਿੰਦੀ ਹਾਂ, ਭਾਗ ਛੇ ਬਾਰੇ ਥੋੜ੍ਹਾ ਜਿਹਾ ਦੱਸ ਦਿੰਦੀ ਹਾਂ ਕਿ ਮੇਰੀ ਭਾਗ ਛੇ ਦੇ ਵਿੱਚ ਜਿਹੜੀ ਪੰਜਾਬੀ ਵਿਆਕਰਣ ਦੀ ਸੀਗੀ ਵੀਡੀਓ, ਉਹਦੇ ਵਿੱਚ ਚਾਰ ਭਾਗ ਦੱਸੇ ਗਏ ਸੀਗੇ, ਠੀਕ ਹੈ। ਚਾਰ ਭਾਗ ਜਿਹੜੇ ਕਿ ਸੀਗੇ ਧੁਨੀਆਂ, ਧੁਨੀ ਬੋਧ, ਸ਼ਬਦ ਬੋਧ, ਅਰਥ ਬੋਧ ਅਤੇ ਵਾਕ ਬੋਧ। ਹਾਂਜੀ, ਧੁਨੀ ਬੋਧ ਔਰ ਸ਼ਬਦ ਬੋਧ 'ਤੇ ਮੈਂ ਵੀਡੀਓ ਬਣਾ ਚੁੱਕੀ ਹਾਂ। ਮੇਰੀ ਜਿਹੜੀ ਸੱਤਵੀਂ ਵੀਡੀਓ ਹੈ, ਉਹ ਧੁਨੀਆਂ ਦੇ ਬਾਰੇ ਦੱਸੀ ਹੈ ਕਿ ਉਸ ਦੇ ਵਿੱਚ ਧੁਨੀਆਂ ਬਾਰੇ ਦੱਸਿਆ ਗਿਆ ਹੈ। ਔਰ ਜਿਹੜੀ ਮੇਰੀ ਭਾਗ ਅੱਠ ਵੀਡੀਓ ਹੈ, ਉਸ ਦੇ ਵਿੱਚ ਮੈਂ ਸ਼ਬਦ ਬੋਧ ਬਾਰੇ ਦੱਸ ਚੁੱਕੀ ਹਾਂ ਕਿ ਸ਼ਬਦ ਬੋਧ ਕੀ ਹੁੰਦੇ ਹਨ, ਕਿੰਨੇ ਪ੍ਰਕਾਰ ਦੇ ਹੁੰਦੇ ਹਨ। ਅੱਜ ਮੇਰੀ ਵੀਡੀਓ ਹੈ ਅਰਥ ਬੋਧ ਬਾਰੇ। ਹਾਂਜੀ, ਜਿਹੜੇ ਸ਼ਬਦ ਹੁੰਦਾ ਹੈ। ਹਾਂਜੀ, ਪਹਿਲਾਂ ਮੈਂ ਤੁਹਾਨੂੰ ਸਮਝਾਵਾਂ, ਥੋੜ੍ਹਾ ਜਿਹਾ ਚਾਨਣ ਪਾਉਂਗੀ ਕਿ ਇਹ ਜਿਹੜਾ ਅਰਥ ਬੋਧ ਹੈ, ਇਹ ਕਿੱਥੋਂ ਸਟਾਰਟ ਹੋਇਆ। ਪਹਿਲਾਂ ਅਸੀਂ ਗੱਲ ਕਰਦੇ ਹਾਂ ਕਿ ਧੁਨੀਆਂ ਬਾਰੇ। ਜਦੋਂ ਧੁਨੀਆਂ, ਲਗਾ, ਮਾਤਰਾਵਾਂ ਔਰ ਲਗਾਖਰ, ਦੁੱਤ ਅੱਖਰ, ਇਹ ਜਿਹੜੇ ਮਿਲ ਕੇ ਹਨ, ਇਹ ਇੱਕ ਸ਼ਬਦ ਤਿਆਰ ਕਰਦੇ ਹਨ, ਠੀਕ ਹੈ। ਔਰ ਜਦੋਂ ਇਹ ਸ਼ਬਦ ਤਿਆਰ ਕਰਦੇ ਹਨ, ਉਸ ਸ਼ਬਦ ਦਾ ਕੋਈ ਨਾ ਕੋਈ ਅਰਥ ਜ਼ਰੂਰ ਨਿਕਲਦਾ ਹੈ। ਹਾਂਜੀ, ਹੁਣ ਮੈਂ ਉਸ ਦੇ ਬਾਰੇ ਹੀ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਅਰਥ ਬੋਧ, ਸ਼ਬਦ ਦਾ ਅਰਥ।
ਹੁਣ ਹਾਂਜੀ, ਅਰਥ ਬੋਧ ਤੋਂ ਭਾਵ ਹੈ ਸ਼ਬਦਾਂ ਦੇ ਅਰਥ ਦੇ ਪੱਖ ਤੋਂ ਕੀਤੀ ਗਈ ਵਿਆਖਿਆ, ਕਿ ਕੋਈ ਵੀ ਸ਼ਬਦ ਹੈ, ਉਸ ਦੇ ਬਾਰੇ ਅਸੀਂ ਵਿਆਖਿਆ ਕਰਨੀ ਹੈ। ਠੀਕ ਹੈ, ਕੋਈ ਵੀ ਜੋ ਅਸੀਂ ਸ਼ਬਦ ਤਿਆਰ ਕਰਦੇ ਹਾਂ, ਉਸ ਦਾ ਕੋਈ ਨਾ ਕੋਈ ਅਰਥ ਜ਼ਰੂਰ ਹੁੰਦਾ ਹੈ। ਠੀਕ ਹੈ, ਹੁਣ ਉਦਾਹਰਨ ਦੇਵਾਂ ਦੇਣਾ ਚਾਹਾਂਗੀ ਮੈਂ ਇੱਥੇ, ਜਿਵੇਂ ਮੰਨ ਲਓ ਰੱਜਣਾ, ਰੱਜਣਾ ਪੁੱਜਣਾ। ਇਹ ਹੁਣ ਐਗਜ਼ਾਮਪਲ ਇੱਕ ਮੈਂ ਦੇਵਾਂਗੀ ਤੁਹਾਨੂੰ ਉਦਾਹਰਨ, ਜਿਵੇਂ ਰੱਜਣਾ, ਉਹ ਰੋਟੀ ਖਾ ਕੇ ਰੱਜ ਗਿਆ। ਇੱਥੇ ਜਿਹੜਾ ਰੱਜਣਾ ਸ਼ਬਦ ਹੈ, ਇਹ ਕੀ ਹੈ? ਇਸ ਦੀ ਉਹ ਇੱਕ ਅਰਥ ਪ੍ਰਗਟ ਹੋ ਰਿਹਾ ਹੈ ਉਸ ਦਾ, ਔਰ ਅਰਥ ਹੈ ਕਿਹਦੇ ਨਾਲ ਜੁੜਦਾ ਪਿਆ ਹੈ? ਰੋਟੀ ਦੇ ਨਾਲ। ਪੂਰਾ ਇੱਕ ਸੈਂਟੈਂਸ ਤਿਆਰ ਹੋ ਰਿਹਾ ਹੈ ਕਿ ਉਹ ਰੋਟੀ ਖਾ ਕੇ ਰੱਜ ਗਿਆ ਹੈ। ਹੁਣ ਸ਼ਬਦ ਸਾਡਾ ਹੈ ਉੱਤਰ। ਮੇਰੇ ਸਵਾਲ ਦਾ ਉੱਤਰ ਦਿਓ, ਕਿ ਮੇਰਾ ਜਿਹੜਾ ਕੋਈ ਵੀ ਕੁਐਸਚਨ ਹੈ, ਉਸ ਦਾ ਆਨਸਰ ਦਿਓ, ਉੱਤਰ ਦਿਓ। ਉਸਤਾਦ, ਇਹ ਤਾਂ ਬੜਾ ਚੰਗਾ ਉਸਤਾਦ ਹੈ। ਉਸਤਾਦ ਵਰਡ ਮਤਲਬ ਕਿ ਉਸਦਾ ਅਰਥ ਪ੍ਰਗਟ ਹੋ ਰਿਹਾ ਹੈ ਕਿ ਉਸਤਾਦ, ਕਿ ਕਿਸੇ ਵੀ ਚੀਜ਼ ਦੇ ਵਿੱਚ ਮਾਹਿਰ ਹੋਣਾ, ਕਿ ਭੁੱਖ ਨਾ ਲੱਗਣਾ ਤੇ ਰੱਜਣਾ। ਉੱਤਰ ਮਤਲਬ ਕਿ ਕਿਸੇ ਦਾ ਜਵਾਬ ਦੇਣਾ, ਹਾਜ਼ਰ ਨਾਜ਼ਰ ਜਿਹੜਾ, ਉਸ ਨੂੰ ਅਸੀਂ ਉੱਤਰ ਆਖਦੇ ਹਾਂ। ਹਾਂਜੀ, ਹੁਣ ਗੱਲ ਕਰਦੇ ਹਾਂ ਕਿ ਇਹ ਜਿਹੜੇ ਹੁੰਦੇ ਹਨ, ਇਹ ਚਾਰ ਪ੍ਰਕਾਰ ਦੇ ਹੁੰਦੇ ਹਨ। ਕਿਹੜੇ ਕਿਹੜੇ ਹੁੰਦੇ ਹਨ? ਆਓ ਪਹਿਲਾਂ ਜਾਣਕਾਰੀ ਦਿੰਦੇ ਹਾਂ। ਬਹੁ ਅਰਥਕ ਸ਼ਬਦ, ਪਹਿਲਾ ਹੈ ਬਹੁ ਅਰਥਕ ਸ਼ਬਦ, ਦੂਸਰਾ ਹੈ ਸਮਾਨਾਰਥਕ ਸ਼ਬਦ ਔਰ ਤੀਸਰਾ ਹੈ ਵਿਰੋਧਾਰਥਕ ਸ਼ਬਦ। ਠੀਕ ਹੈ, ਚੌਥਾ ਹੈ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਹਾਂਜੀ, ਬਹੁ ਅਰਥਕ ਸ਼ਬਦ। ਹਾਂਜੀ, ਹੁਣ ਗੱਲ ਕਰਨ ਅਸੀਂ ਜਾ ਰਹੇ ਹਾਂ ਪਹਿਲਾਂ ਇਸ ਦੇ ਬਹੁਤ ਅਰਥਕ ਸ਼ਬਦ ਬਾਰੇ, ਬਹੁਤ ਬਹੁ ਅਰਥਕ ਸ਼ਬਦ ਬਾਰੇ, ਔਰ ਦੂਸਰੀ ਗੱਲ ਕਰਾਂਗੇ ਅਸੀਂ ਸਮਾਨਾਰਥਕ ਸ਼ਬਦ ਬਾਰੇ। ਹਾਂਜੀ, ਬਹੁ ਅਰਥਕ ਸ਼ਬਦ। ਬਹੁ ਅਰਥਕ ਸ਼ਬਦ ਉਹ ਸ਼ਬਦ ਹੁੰਦਾ ਹੈ ਜਿਸ ਦੇ ਅਰਥ ਇੱਕ ਤੋਂ ਵੱਧ ਹੋਣ। ਆਮ ਤੌਰ ਤੇ ਬਹੁ ਅਰਥਕ ਸ਼ਬਦ ਉਹਨਾਂ ਸ਼ਬਦਾਂ ਨੂੰ ਕਿਹਾ ਜਾਂਦਾ ਹੈ ਜਿਨ੍ਹਾਂ ਦੇ ਸ਼ਬਦਾਂ ਦੇ ਜੋੜ ਅਤੇ ਉਚਾਰਨ ਤਾਂ ਇੱਕੋ ਜਿਹੇ ਹੁੰਦੇ ਹਨ, ਕਿ ਅਸੀਂ ਬੋਲਦੇ ਵੀ ਇੱਕੋ ਜਿਹੇ ਹੁੰਦੇ ਹਨ, ਲਿਖਦੇ ਵੀ, ਸਾਡੇ ਲਿਖਣ ਦਾ ਢੰਗ ਵੀ ਇੱਕੋ ਜਿਹਾ ਹੈ, ਸਾਡਾ ਸ਼ਬਦ ਵੀ ਇੱਕੋ ਹੀ ਹੈ, ਉਸ ਨੂੰ ਉਚਾਰਨ ਕਰਨ ਦੇ ਵੀ ਤਰੀਕੇ ਇੱਕੋ ਹੀ ਹਨ, ਅਤੇ ਪਰ ਉਹਨਾਂ ਦੇ ਜਿਹੜੇ ਅਰਥ ਹਨ, ਅਰਥ ਉਹਨਾਂ ਦੇ ਢੇਰ ਸਾਰੇ ਅੰਤਰ ਜਿਹੜੇ ਆ ਉਹ ਦਰਸਾਉਂਦੇ ਹਨ। ਅਰਥਾਂ ਵਿੱਚ ਢੇਰ ਅੰਤਰ ਹੁੰਦਾ ਹੈ। ਕਈ ਵਾਰੀ ਇੱਕੋ ਇਹ ਇੱਕੋ ਜਿਹੇ ਜਾਪਦੇ ਹੈ ਸ਼ਬਦ ਵੱਖ-ਵੱਖ ਸੋਮਿਆਂ ਤੋਂ ਆਏ ਹੁੰਦੇ ਹਨ ਜਾਂ ਵੱਖ-ਵੱਖ ਪ੍ਰਸੰਗਾਂ ਵਿੱਚ ਲਗਾਤਾਰ ਵਰਤੋਂ ਕਾਰਨ ਵੱਖ-ਵੱਖ ਅਰਥਾਂ ਵਾਲੇ ਹੋ ਜਾਂਦੇ ਹਨ। ਮੀਨਸ ਕਿ ਸ਼ਬਦ ਸਾਡਾ ਇੱਕੋ ਹੀ ਹੈ, ਲਿਖਣ ਦਾ ਢੰਗ ਵੀ ਇੱਕੋ ਹੀ ਹੈ, ਲਗਾ ਮਾਤਰਾ ਵੀ ਸੇਮ ਇੱਕੋ ਹੀ ਸ਼ਬਦ ਨੂੰ ਇੱਕੋ ਹੀ ਤਰੀਕੇ ਦੀਆਂ ਲੱਗੀਆਂ ਹੋਈਆਂ ਹਨ। ਪਰ ਜਦੋਂ ਅਸੀਂ ਉਹਨਾਂ ਦਾ ਉਚਾਰਨ ਵੀ ਇੱਕੋ ਹੀ ਤਰੀਕੇ ਦਾ ਹੁੰਦਾ ਹੈ, ਕਿਉਂਕਿ ਜੇ ਅਸੀਂ ਲਗਾ ਮਾਤਰਾ ਇੱਕ ਤਰੀਕੇ ਦਾ ਨਾਲ, ਧੁਨੀਆਂ ਦਾ ਇੱਕ ਤਰੀਕੇ ਨਾਲ ਪ੍ਰਯੋਗ ਕਰਾਂਗੇ, ਤਾਂ ਓਬਵੀਅਸਲੀ ਸਾਡਾ ਜਿਹੜਾ ਉਚਾਰਨ ਦਾ ਤਰੀਕਾ ਵੀ ਹੋਏਗਾ ਉਸ ਮਤਲਬ ਕਿ ਅਲੱਗ ਨਹੀਂ ਹੋਏਗਾ, ਸੇਮ ਹੀ ਹੋਏਗਾ, ਵੱਖਰਾ ਨਹੀਂ ਹੋਏਗਾ। ਪਰ ਉਹਨਾਂ ਦਾ ਕੀ ਹੋਏਗਾ, ਉਹਨਾਂ ਸ਼ਬਦਾਂ ਦੇ ਵਿੱਚ ਸਿਰਫ ਇੱਕ ਜਿਹੜਾ ਅਰਥ ਹੈ ਉਹ ਅਲੱਗ-ਅਲੱਗ ਹੋਵੇਗਾ। ਠੀਕ ਹੈ, ਜਿਹੜਾ ਕਿ ਸਾਡਾ ਅਰਥ ਹੈ, ਇੱਕ ਸ਼ਬਦ ਦਾ ਅਰਥ ਅਲੱਗ ਹੋਣਾ, ਸ਼ਬਦ ਇੱਕੋ ਹੀ ਰਹੇਗਾ ਲੇਕਿਨ ਉਸਦਾ ਅਰਥ ਅਲੱਗ-ਅਲੱਗ ਹੋਵੇਗਾ। ਹੁਣ ਆਜੋ ਮੈਂ ਇੱਕ ਉਦਾਹਰਨ ਦੇਣਾ ਚਾਹਾਂਗੀ ਤੁਹਾਨੂੰ। ਉੱਚਾ, ਇੱਕ ਉੱਚਾ ਸ਼ਬਦ ਅਸੀਂ ਲੈ ਲਿਆ। ਇਸ ਦੇ ਵਿੱਚ ਮੈਂ ਹੁਣ ਤੁਹਾਨੂੰ ਦੇਵਾਂਗੀ ਜਾਣਕਾਰੀ ਕਿ ਹੁਣ ਮੈਂ ਤੁਹਾਨੂੰ ਉਦਾਹਰਨ ਦੇ ਦੇਣ ਜਾ ਰਹੀ ਹਾਂ ਉੱਚੇ ਸ਼ਬਦ ਦੀ। ਇਸ ਗਲੀ ਵਿੱਚ ਸਾਡਾ ਘਰ ਸਭ ਤੋਂ ਉੱਚਾ ਹੈ। ਠੀਕ ਹੈ, ਕਿ ਮਤਲਬ ਕਿ ਕੋਈ ਵੀ ਗਲੀ ਹੈ ਜਾਂ ਸੜਕ ਹੈ, ਕਿ ਉਹ ਦੱਸ ਰਿਹਾ ਕਿ ਮਤਲਬ ਕਿ ਸਾਡਾ ਘਰ ਸਭ ਤੋਂ ਉੱਚਾ ਹੈ, ਕਿ ਇਹ ਉੱਚਾ ਨੀਚਾ ਜਿਹੜੀ ਉਹ ਚੀਜ਼ ਦਰਸਾ ਰਿਹਾ। ਤੇ ਦੂਸਰਾ ਪੁਆਇੰਟ ਹੈ ਸਾਡਾ, ਗੁਰਦੇਵ ਸਿੰਘ ਨੂੰ ਉੱਚਾ ਸੁਣਦਾ ਹੈ। ਮੀਨਸ ਹੁਣ ਉੱਚਾ ਸੁਣਦਾ ਹੈ ਕਿ ਉਹ ਕੰਨਾਂ ਤੋਂ ਥੋੜ੍ਹਾ ਉਸਦੇ ਮਤਲਬ ਕਿ ਸਾਨੂੰ ਆਪਣੇ ਆਪ ਹੀ ਇੱਕ ਗੱਲ ਤੋਂ, ਵਾਕ ਤੋਂ, ਮਤਲਬ ਕਿ ਕੋਈ ਵੀ ਇੱਕ ਅਸੀਂ ਜਿਹੜੀ ਹੈਗੀ ਆ ਮਤਲਬ ਲਾਈਨ, ਅਸੀਂ ਸੈਂਟੈਂਸ ਜਦੋਂ ਅਸੀਂ ਪੂਰਾ ਕਰਦੇ ਹਾਂ, ਸਾਡੇ ਪੂਰੇ ਸੈਂਟੈਂਸ ਤੋਂ ਜਾਂ ਜਿਹੜੀ ਅਸੀਂ ਲਾਈਨ ਉਚਾਰਦੇ ਹਾਂ, ਸਾਨੂੰ ਲਾਈਨ ਤੋਂ ਪਤਾ ਲੱਗੇਗਾ ਕਿ ਉੱਚੇ ਦਾ ਅਰਥ ਕੀ ਹੈ। ਇੱਥੇ ਉੱਚੇ ਦਾ ਅਰਥ ਕੀ ਆਉਂਦਾ ਹੈਗਾ ਕਿ ਕੰਨਾਂ ਦੇ ਪ੍ਰਤੀ ਕੋਈ ਗੱਲ ਹੋ ਰਹੀ ਹੈ ਕਿ ਉਹਨੂੰ ਕੰਨਾਂ ਤੋਂ ਉੱਚਾ ਸੁਣਦਾ ਹੈ। ਠੀਕ ਹੈ, ਗੁਰਦੇਵ ਸਿੰਘ ਨੂੰ ਉੱਚਾ ਸੁਣਦਾ ਹੈ। ਪਹਿਲਾਂ ਅਸੀਂ ਗੱਲ ਕੀਤੀ ਸੀ ਕਿ ਗਲੀ ਵਿੱਚ ਸਾਡਾ ਘਰ ਸਭ ਤੋਂ ਉੱਚਾ ਹੈ। ਦੂਜੀ ਅਸੀਂ ਗੱਲ ਕੀਤੀ ਗੁਰਦੇਵ ਸਿੰਘ ਨੂੰ ਉੱਚਾ ਸੁਣਦਾ ਹੈ। ਤੀਸਰਾ, ਕਦੇ ਕਿਸੇ ਨੂੰ ਉੱਚਾ ਬੋਲਣ ਬੋਲ ਨਹੀਂ ਬੋਲਣਾ ਚਾਹੀਦਾ। ਠੀਕ ਹੈ, ਕਿ ਅਸੀਂ ਕਦੇ ਵੀ ਕਿਸੇ ਨੂੰ ਅਸੀਂ ਉਲਟਾ ਨਹੀਂ ਬੋਲਾਂਗੇ, ਕਿ ਕਿਤੇ ਸਾਨੂੰ ਕਿਸੇ ਵੀ ਬੱਚੇ ਨੂੰ ਇੱਕ ਸ਼ਿਕਸ਼ਾ, ਮਤਲਬ ਕਿ ਇੱਥੇ ਆ ਜਾਂਦੀ ਹੈ, ਸਾਡੀ ਗੱਲ ਹੋ ਰਹੀ ਹੈ ਕਿ ਕਿਸੇ ਅਸੀਂ ਬੱਚੇ ਨੂੰ ਅਸੀਂ ਸ਼ਿਕਸ਼ਾ ਦੇ ਰਹੇ ਹਾਂ, ਉਸ ਨੂੰ ਸਹੀ ਆਚਰਣ ਬਾਰੇ ਉਸ ਨੂੰ ਸਮਝਾ ਰਹੇ ਹਾਂ ਕਿ ਅਸੀਂ ਉੱਚਾ ਬੋਲਾਂਗੇ, ਉੱਚਾ ਨੀਵਾਂ ਬੋਲਾਂਗੇ ਜਾਂ ਗਲਤ। ਇੱਥੇ ਸਾਡਾ ਆ ਜਾਂਦਾ ਮਤਲਬ ਆ ਜਾਂਦਾ ਗਲਤ ਤੋਂ, ਕਿ ਸਾਨੂੰ ਕਿਸੇ ਦੇ ਨਾਲ ਉੱਚਾ ਨਹੀਂ ਬੋਲਣਾ ਚਾਹੀਦਾ ਜਾਂ ਅਸੀਂ ਸਾਨੂੰ ਗਲਤ ਨਹੀਂ ਬੋਲਣਾ ਚਾਹੀਦਾ ਕਿਸੇ ਦੇ ਨਾਲ। ਅਤੇ ਗੁਰਦੇਵ ਸਿੰਘ ਨੂੰ ਉੱਚਾ ਸੁਣਦਾ ਹੈ, ਅਤੇ ਇੱਥੇ ਆ ਰਹੀ ਹੈ ਸਾਡੀ ਕੰਨਾਂ ਦੀ ਗੱਲ ਹੋ ਰਹੀ ਹੈ। ਠੀਕ ਹੈ, ਸਾਨੂੰ ਇੱਕ ਪੂਰੀ ਲਾਈਨ ਤੋਂ ਪਤਾ ਲੱਗ ਜਾਏਗਾ ਕਿ ਇਹ ਗੱਲ ਜਿਹੜਾ ਵਿਅਕਤੀ ਹੈ, ਦੂਸਰਾ ਵਿਅਕਤੀ ਹੈ ਜੋ ਜਿਹੜਾ ਸਾਨੂੰ ਆਪਣੇ ਹਾਵ ਭਾਵ ਪ੍ਰਗਟ ਕਰ ਰਿਹਾ ਹੈ, ਉਹ ਕੀ ਬੋਲਣਾ ਚਾਹ ਰਿਹਾ ਹੈ। ਠੀਕ ਹੈ, ਜਿਵੇਂ ਇਸ ਗਲੀ ਵਿੱਚ ਸਾਡਾ ਘਰ ਸਭ ਤੋਂ ਉੱਚਾ ਹੈ, ਮੀਨਸ ਉੱਚਾ ਨੀਵਾਂ, ਇਹ ਚੀਜ਼ ਪ੍ਰਗਟ ਕਰਦਾ ਹੈ ਕਿ ਸਭ ਤੋਂ ਉੱਪਰ ਸਾਡੀ ਜਗ੍ਹਾ ਹੈ, ਸਾਡਾ ਘਰ ਸਭ ਤੋਂ ਉੱਪਰ ਹੈ। ਠੀਕ ਹੈ। ਦੂਸਰੀ ਉਦਾਹਰਣ ਮੈਂ ਦੇਣਾ ਚਾਹਾਂਗੀ ਉਲਟੀ। ਠੀਕ ਹੈ। ਜਿਵੇਂ ਹੁਣ ਉਦਾਹਰਨ ਹੈ ਕਿ ਬੱਸ ਦੇ ਸਫ਼ਰ ਦੌਰਾਨ ਕਈਆਂ ਨੂੰ ਉਲਟੀ ਆ ਜਾਂਦੀ ਹੈ। ਮੀਨਸ ਇੱਥੇ ਸਮਝ ਗਏ ਹੋਵੋਗੇ ਕਿ ਸਿਹਤ ਵਿਗੜਨਾ, ਸਿਹਤ ਵਿਗੜਨਾ। ਕਿ ਜਿਵੇਂ ਹੁਣ ਉਹ ਗੱਲ ਕੀ ਕਰਨਾ ਚਾਹ ਰਿਹਾ ਇਸ ਲਾਈਨ ਦੇ ਵਿੱਚ, ਕੀ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਬੱਸ ਦੇ ਕੋਈ ਵੀ ਸਫ਼ਰ ਹੋਵੇ, ਉਸ ਦੇ ਦੌਰਾਨ ਕਈਆਂ ਨੂੰ ਉਲਟੀ ਆ ਜਾਂਦੀ ਹੈ। ਮੀਨਸ ਇੱਥੇ ਸਿਹਤ ਵਿਗੜਨਾ, ਤੁਹਾਡੇ ਸਿਹਤ ਦੇ ਪ੍ਰਤੀ ਇਹ ਚੀਜ਼ ਦਰਸਾਈ ਜਾ ਰਹੀ ਹੈ। ਦੂਸਰੀ ਉਦਾਹਰਨ ਹੈ, ਸ਼ਾਮ ਲਾਲ ਹਮੇਸ਼ਾ ਉਲਟੀ ਗੱਲ ਕਰਦਾ ਹੈ। ਠੀਕ ਹੈ, ਉਲਟੀ ਗੱਲ ਕਰਦਾ ਹੈ ਕਿ ਮਤਲਬ ਕਿ ਉਹਨਾਂ ਹਮੇਸ਼ਾ ਹੀ ਗਲਤ ਗੱਲ ਕਰਨੀ ਹੈ। ਕਿ ਜਿੱਦਾਂ ਅਸੀਂ ਇੱਥੇ ਆ ਜਾਂਦੀ ਹੈ ਲਿੰਗ ਪੁਲਿੰਗ ਤੋਂ ਭਾਵ ਆ ਜਾਂਦਾ, ਉਹ ਵੀ ਅੱਗੇ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੀ ਕਿ ਜਿਹੜੇ ਕਿ ਆ ਜਾਂਦੇ ਨੇ ਸਮਾਨਾਰਥਕ ਸ਼ਬਦ, ਵਿਰੋਧੀ ਸ਼ਬਦ ਜਿਹੜੇ ਹੁੰਦੇ ਹਨ, ਵਿਰੋਧੀ ਸ਼ਬਦ, ਵਿਰੋਧਾਰਥਕ ਸ਼ਬਦ, ਉਹਨਾਂ ਬਾਰੇ ਇਹ ਗੱਲ ਹੋ ਰਹੀ ਹੈ ਕਿ ਸ਼ਾਮ ਲਾਲ ਹਮੇਸ਼ਾ ਜਿੱਦਾਂ ਉਲਟੀ ਸਿੱਧੀ ਉਲਟੀ, ਮੀਨਸ ਕਿ ਸਿੱਧੀ ਗੱਲਬਾਤ ਕਰਨੀ। ਕਿ ਮੰਨ ਲਓ ਹੁਣ ਜਿਵੇਂ ਮੈਂ ਕਹਿ ਰਹੀ ਹਾਂ ਕਿ ਸ਼ਾਮ ਲਾਲ ਹਮੇਸ਼ਾ ਉਲਟੀ ਗੱਲ ਕਰਦਾ ਹੈ। ਉਲਟੀ ਗੱਲ ਗੱਲ ਕਰਨ ਤੋਂ ਭਾਵ ਹੈ ਕਿ ਕਿ ਉਹਨੇ ਕਦੇ ਸਿੱਧਾ ਨਹੀਂ ਬੋਲਣਾ। ਹੁਣ ਹਾਂਜੀ, ਸ਼ਾਮ ਲਾਲ ਹਮੇਸ਼ਾ ਉਲਟੀ ਗੱਲ ਕਰਦਾ ਹੈ। ਇੱਥੇ ਉਦਾਹਰਨ ਜਿੱਦਾਂ ਉਲਟੀ ਸਿੱਧੀ, ਅਸੀਂ ਜਿਵੇਂ ਹੁਣ ਮੈਂ ਇੱਥੇ ਛੋਟਾ ਜਿਹਾ ਤੁਹਾਨੂੰ ਇੱਕ ਐਗਜ਼ਾਮਪਲ ਦੇਵਾਂਗੀ, ਉਦਾਹਰਨ ਦਊਂਗੀ। ਜਿਵੇਂ ਅਸੀਂ ਕਿਸੇ ਬੱਚੇ ਨੂੰ ਅਸੀਂ ਆਵਾਜ਼ ਮਾਰਦੇ ਹਾਂ ਗਲੀ ਦੇ ਵਿੱਚ, ਅਸੀਂ ਆਖ ਦਿੰਦੇ ਹਾਂ ਕਿ ਓਏ ਤੂੰ ਘਰ ਸਿੱਧਾ ਆਉਣਾ ਹੈ ਕਿ ਨਹੀਂ ਆਉਣਾ ਹੈਗਾ, ਜਾਂ ਤੇਰੇ ਮਾਰ ਪਵੇਗੀ, ਜਾਂ ਅਸੀਂ ਮਾਰ ਕੁੱਟ ਕਰਾਂਗੇ, ਜਾਂ ਇੱਦਾਂ। ਇਸ ਤਰੀਕੇ ਨਾਲ ਅਸੀਂ ਉਹਨੂੰ ਹਮੇਸ਼ਾ ਉਲਟੀ ਗੱਲ ਹੀ ਉਸਨੂੰ ਕਰਾਂਗੇ, ਜਾਂ ਮਤਲਬ ਕਿ ਕਿਸੇ ਹੋਰ ਤਰੀਕੇ ਨਾਲ ਕਹਿ ਸਕਦੇ ਹਾਂ। ਜਿਵੇਂ ਅਸੀਂ ਸਿੱਧਾ ਨਹੀਂ ਉਹਨੂੰ ਕਹਿਣਾ ਕਿ ਬੱਚੇ ਸਿ ਮਤਲਬ ਕਿ ਤੁਸੀਂ ਘਰ ਆ ਜਾਓ, ਇਸ ਤਰੀਕੇ ਨਾਲ ਸਿੱਧੀ ਗੱਲ ਨਹੀਂ ਕਰਨੀ, ਉਲਟੀ ਗੱਲ ਕਰਨੀ। ਦੁਰਘਟਨਾ ਵਾਲੇ ਸਥਾਨ 'ਤੇ ਕਾਰ ਉਲਟੀ ਪਈ ਸੀ। ਠੀਕ ਹੈ। ਇੱਥੇ ਆ ਜਾਂਦੀ ਆ ਉਲਟ ਪੁਲਟ, ਮਤਲਬ ਕਿ ਪੁੱਠਾ ਸਿੱਧਾ, ਕਿ ਇਹ ਜਿੱਦਾਂ ਹੁਣ ਮੰਨ ਲਓ ਕੋਈ ਵੀ ਚੀਜ਼ ਹੈ, ਜਿਵੇਂ ਹੁਣ ਮੈਂ ਤੁਹਾਨੂੰ ਇੱਥੇ ਉਦਾਹਰਨ ਦੇਣਾ ਚਾਹਾਂਗੀ।
ਹੁਣ ਜਿਵੇਂ ਮੈਂ ਤੁਹਾਨੂੰ ਉਦਾਹਰਨ ਦੇਣਾ ਚਾਹਾਂਗੀ, ਮੈਂ ਇਹ ਬੁੱਕ ਲਈ ਹੈ ਛੋਟੀ ਇੱਕ, ਸਿਰਫ ਐਗਜ਼ਾਮਪਲ ਦੇਣ ਦੇ ਕਰਕੇ, ਉਦਾਹਰਨ ਦੇਣ ਦੇ ਕਰਕੇ, ਕਿ ਜਿਵੇਂ ਹੁਣ ਤੀਜਾ ਸਾਡਾ ਪੁਆਇੰਟ ਸੀਗਾ, ਦੁਰਘਟਨਾ ਵਾਲੇ ਸਥਾਨ ਤੇ ਕਾਰ ਉਲਟੀ ਪਈ ਸੀ, ਠੀਕ ਹੈ। ਹੁਣ ਆ ਸਾਡੀ ਕਿਤਾਬ ਦਾ ਹੈਗਾ ਸਿੱਧਾ ਪਾਸਾ, ਠੀਕ ਹੈ, ਔਰ ਇਹ ਸਾਡਾ ਹੈਗਾ ਉਲਟਾ ਪਾਸਾ, ਠੀਕ ਹੈ। ਹੁਣ ਇਸੇ ਤਰੀਕੇ ਨਾਲ ਤੁਹਾਨੂੰ I think ਸਮਝ ਹੀ ਲੱਗ ਜਾਵੇਗੀ ਕਿ ਮੇਰਾ ਕਹਿਣ ਦਾ ਭਾਵ ਕੀ ਹੈ। ਜਿਵੇਂ ਇੱਕ ਕਾਰ ਵੀ ਸਿੱਧਾ, ਕਾਰ ਦਾ ਵੀ ਸਿੱਧਾ ਔਰ ਪੁੱਠਾ ਪਾਸਾ ਹੁੰਦਾ ਹੈ, ਉਸੇ ਤਰੀਕੇ ਨਾਲ ਇਹ ਹੁੰਦਾ ਹੈ ਸਿੱਧਾ ਤੇ ਉਲਟਾ ਪਾਸਾ, ਠੀਕ ਹੈ, ਕਿ ਦੁਰਘਟਨਾ ਵਾਲੇ ਸਥਾਨ ਤੇ ਕਾਰ ਉਲਟੀ ਪਈ ਸੀ। ਇੱਕ ਤਰੀਕੇ ਨਾਲ ਸਮਝ ਲਓ ਕਿ ਆਹ ਤੁਸੀਂ ਕਾ ਮਤਲਬ ਕਿ ਇੱਕ ਸਿਰਫ ਐਗਜ਼ਾਮਪਲ ਦੇ ਤੌਰ ਤੇ, ਉਦਾਹਰਨ ਦੇ ਤੌਰ ਤੇ, ਕਿ ਇੱਕ ਤਰੀਕੇ ਨਾਲ ਇਹ ਕਾਰ ਕਿ ਉੱਥੇ ਕੀ ਕਹਿਣਾ ਚਾਹ ਰਹੇ ਕਿ ਦੁਰਘਟਨਾ ਵਾਲੇ ਸਥਾਨ ਤੇ ਉਲਟੀ ਪਈ ਸੀਗੀ, ਔਰ ਸਿੱਧਾ ਪਾਸੇ ਤੇ ਇਹੀ ਹੈ ਕਿ ਕਾਰ ਸਿੱਧੀ ਇਹ ਸੀਗੀ ਔਰ ਉਲਟੀ ਪਈ ਸੀਗੀ, ਠੀਕ ਹੈ। I hope, ਆਸ ਕਰਦੀ ਹਾਂ ਕਿ ਤੁਹਾਨੂੰ ਇਹ ਥੋੜਾ ਜਿਹਾ ਟੌਪਿਕ ਤੁਹਾਨੂੰ ਸਮਝ ਲੱਗਿਆ ਹੋਵੇਗਾ ਮੇਰਾ, ਕਿ ਇੱਕ ਜਿਹੜਾ ਬਹੁ ਅਰਥਕ ਸ਼ਬਦ, ਕਿ ਜਿਹੜਾ ਸ਼ਬਦ ਇੱਕੋ ਹੀ ਹੁੰਦਾ ਹੈ, ਠੀਕ ਹੈ, ਸ਼ਬਦ ਇੱਕੋ ਹੀ ਹੈ ਸਾਡਾ। ਦੇਖੋ, ਇਹ ਬੱਸ ਦੇ ਦੌਰਾਨ ਕਈਆਂ ਨੂੰ ਉਲਟੀ ਆ ਜਾਂਦੀ ਹੈ, ਠੀਕ ਹੈ, ਸ਼ਾਮ ਲਾਲ ਹਮੇਸ਼ਾ ਉਲਟੀ ਗੱਲ ਕਰਦਾ ਹੈ। ਦੁਰਘਟਨਾ ਵਾਲੇ ਸਥਾਨ ਤੇ ਕਾਰ। ਹਾਂਜੀ, ਆਸ ਕਰਦੀ ਹਾਂ ਕਿ ਤੁਹਾਨੂੰ ਮੇਰੇ ਇਹ ਜਿਹੜਾ ਟੌਪਿਕ ਹੈ, ਹਾਲੇ ਮੈਂ ਇੱਕ ਟੌਪਿਕ ਅਰਥ ਬੋਧ ਦੇ ਬਾਰੇ ਜਿਹੜਾ ਸੀਗਾ ਬਹੁ ਅਰਥਕ ਸ਼ਬਦ, ਉਹਦੇ ਬਾਰੇ ਸਮਝਾ ਕੇ ਹਟੀ ਹਾਂ, ਤੇ ਆਸ ਕਰਦੀ ਹਾਂ ਕਿ ਤੁਹਾਨੂੰ ਇਹ ਮੇਰਾ ਛੋਟਾ ਜਿਹਾ ਜਿਹੜਾ ਹੈਗਾ ਇਹ ਟੌਪਿਕ ਹਾਲੇ ਕਿ ਬਹੁ ਅਰਥਕ ਸ਼ਬਦ, ਇਹ ਤੁਹਾਨੂੰ ਜ਼ਰੂਰ ਸਮਝ ਆ ਆ ਗਿਆ ਹੋਵੇਗਾ ਕਿ ਜਿਵੇਂ ਉੱਚਾ, ਉਲਟੀ, ਠੀਕ ਹੈ। ਦੇਖੋ, ਹੁਣ ਤੁਸੀਂ ਆਪ ਹੀ ਦੇਖ ਸਕਦੇ ਹੋ, ਉੱਚਾ ਉੱਚਾ ਜਿਹੜਾ ਹੈ, ਆ ਦੇਖੋ, ਗਲੀ ਸਾਡੀ ਘਰ, ਇਸ ਗਲੀ ਵਿੱਚ ਸਾਡਾ ਘਰ ਸਭ ਤੋਂ ਉੱਚਾ ਹੈ, ਠੀਕ ਹੈ। ਉੱਚਾ ਬੋਲਣ ਦੇ ਵਿੱਚ ਇੱਕੋ ਹੀ ਹੈ, ਲਿਖਣ ਦੇ ਵਿੱਚ ਇੱਕੋ ਹੀ ਹੈ, ਲੇਕਿਨ ਇਹਨਾਂ ਦੇ ਅਰਥ ਜਿਹੜੇ ਆ ਉਹ ਅਲੱਗ-ਅਲੱਗ ਦਰਸਾਉਂਦੇ ਹਨ, ਠੀਕ ਹੈ। ਇਹ ਮਤਲਬ ਕਿ ਇਹਨਾਂ ਇਹਨਾਂ ਨੂੰ ਅਸੀਂ ਬਹੁ ਅਰਥਕ ਸ਼ਬਦ ਆਖਦੇ ਹਾਂ। ਹਾਂਜੀ, ਹੁਣ ਅਸੀਂ ਗੱਲ ਕਰਨ ਜਾ ਰਹੇ ਹਾਂ ਅਗਲਾ ਸਾਡਾ ਜਿਹੜਾ ਹੈ ਕਿ ਸਮਾਨਾਰਥਕ ਸ਼ਬਦ, ਮੀਨਸ ਸਮਾਨਾਰਥਕ ਸ਼ਬਦ। ਹਾਂਜੀ, ਅਸੀਂ ਪਹਿਲਾਂ ਇਹ ਟੌਪਿਕ ਜਿਹੜਾ ਹੈ ਕੀਤਾ ਸੀਗਾ ਬਹੁ ਅਰਥਕ ਸ਼ਬਦ ਦਾ ਜਿਹੜਾ ਸੀਗਾ, ਉਹਦਾ ਸੀਗਾ ਅਸੀਂ ਮਤਲਬ ਕਿ ਉਹਦੇ ਵਿੱਚ ਤਾਂ ਇਹ ਸੀਗਾ ਨਾ ਕਿ ਸ਼ਬਦ ਸਾਡਾ ਇੱਕੋ ਹੀ ਸੀਗਾ ਤੇ ਉਹਨਾਂ ਦੇ ਉਚਾਰਨ ਦੇ ਤਰੀਕੇ ਵੀ ਇੱਕੋ ਹੀ ਸੀਗੇ, ਬਟ ਉਹਨਾਂ ਦਾ ਮੀਨਿੰਗ ਜਿਹੜਾ ਸੀਗਾ ਉਹ ਅਲੱਗ-ਅਲੱਗ ਸੀਗਾ, ਉਹਨਾਂ ਦੇ ਅਰਥ ਜਿਹੜੇ ਅਲੱਗ-ਅਲੱਗ ਸੀਗੇ। ਹੁਣ ਹੁਣ ਸਾਡਾ ਸਮਾਨਾਰਥਕ ਸ਼ਬਦ ਤੋਂ ਭਾਵ ਹੈ ਕਿ ਸਾਡਾ ਸ਼ਬਦ ਅਲੱਗ-ਅਲੱਗ ਹੈ, ਲੇਕਿਨ ਉਹਨਾਂ ਦੇ ਜਿਹੜੇ ਅਰਥ ਆ ਉਹ ਇੱਕੋ ਹੀ ਹਨ, ਠੀਕ ਹੈ। ਅਸੀਂ ਪਹਿਲਾਂ ਪੜ੍ਹ ਚੁੱਕੇ ਹਾਂ ਕਿ ਇੱਕ ਹੀ ਸ਼ਬਦ ਦੇ ਵੱਖ-ਵੱਖ ਪ੍ਰਸੰਗ ਵਿੱਚ ਵੱਖ-ਵੱਖ ਅਰਥ ਹੁੰਦੇ ਹਨ। ਇਸੇ ਤਰ੍ਹਾਂ ਇੱਕ ਹੀ ਅਰਥ ਨੂੰ ਪ੍ਰਗਟਾਉਣ ਲਈ ਕਈ-ਕਈ ਸ਼ਬਦ ਹੁੰਦੇ ਹਨ। ਕੁਝ ਵੱਖ-ਵੱਖ ਸ਼ਬਦ ਬਿਲਕੁਲ ਇੱਕ ਹੀ ਅਰਥ ਰੱਖਦੇ ਹਨ, ਪਰ ਬਹੁਤੀ ਵਾਰ ਸਮਾਨ ਅਰਥਕ ਸਮਝੇ ਜਾਂਦੇ ਸ਼ਬਦ ਕੇਵਲ ਨੇੜੇ-ਤੇੜੇ ਅਰਥਾਂ ਨੂੰ ਹੀ ਪ੍ਰਗਟਾਉਂਦੇ ਹਨ। ਜਿਵੇਂ ਕੁਝ ਉਦਾਹਰਣ ਹੈਗੇ, ਯਤਨ, ਕੋਸ਼ਿਸ਼। ਮੀਨਸ ਕਿ ਅਸੀਂ ਕੋਈ ਵੀ ਕੰਮ ਕਰਦੇ, ਅਸੀਂ ਕਹਿ ਦਿੰਦੇ ਹਾਂ, ਸਿੰਪਲ ਜਿਹੀ ਅਸੀਂ ਗੱਲ ਕਹਿ ਦਿੰਦੇ ਹਾਂ ਕਿ ਤੂੰ ਥੋੜ੍ਹਾ ਜਿਹਾ ਪੜ੍ਹਨ ਵੇਲੇ ਯਤਨ ਕਰ। ਮੀਨਸ ਕਿ ਅਸੀਂ ਜੇ ਅਸੀਂ ਉੱਥੇ ਵਰਡ ਅਸੀਂ ਸ਼ਬਦ ਲਗਾ ਦੇਵਾਂਗੇ ਕਿ ਤੂੰ ਥੋੜ੍ਹਾ ਪੜ੍ਹਾਈ ਵੇਲੇ ਥੋੜ੍ਹੀ ਕੋਸ਼ਿਸ਼ ਕੋਸ਼ਿਸ਼ ਕਰ ਅਤੇ ਤੇਰੀ ਪੜ੍ਹਾਈ ਸਫਲ, ਤੂੰ ਜ਼ਰੂਰ ਸਫਲ ਹੋਵੇਂਗਾ। ਠੀਕ ਹੈ। ਡਰ, ਡਰ ਦਾ ਮਤਲਬ ਕਿ ਅਲੱਗ ਆ। ਦੇਖੋ, ਸਾਡਾ ਸ਼ਬਦ ਜਿਹੜਾ ਹੈ ਉਹ ਅਲੱਗ ਹੈ, ਭੈ, ਲੇਕਿਨ ਇਹਨਾਂ ਦਾ ਜਿਹੜਾ ਅਰਥ ਹੈ ਉਹ ਇੱਕੋ ਹੀ ਹੈ, ਇੱਕੋ ਹੀ ਹੈ। ਜਲ, ਜਲ ਨੂੰ ਅਸੀਂ ਪਾਣੀ ਵੀ ਆਖ ਦਿੰਦੇ ਹਾਂ। ਉੱਘਾ, ਉੱਘਾ ਮੀਨਸ ਕਿ ਮਸ਼ਹੂਰ ਜ਼ਿਆਦਾ, ਜਿਹੜਾ ਕਿ ਜ਼ਿਆਦਾ, ਜਿੱਦਾਂ ਹੁਣ ਮੰਨ ਲਓ ਕਾਫੀ ਭੀੜ ਦੇ ਵਿੱਚ ਇੱਕ ਸਿੰਗਰ ਬੈਠਾ ਹੋਵੇ ਤਾਂ ਅਸੀਂ ਉਸਨੂੰ ਕਹਿ ਦਿੰਦੇ ਹਾਂ ਕਿ ਇਹ ਉੱਘਾ ਵਿਅਕਤੀ ਬੈ ਇਹ ਇਸ ਭੀੜ ਭਾੜ ਭੜੱਕੇ ਵਿੱਚ ਉੱਘਾ ਵਿਅਕਤੀ ਅਲੱਗ ਹੀ ਦਿਸਦਾ ਹੈ, ਮਤਲਬ ਕਿ ਮਸ਼ਹੂਰ ਹੀ ਵਿਅਕਤੀ ਅਲੱਗ ਹੀ ਦਿਸਦਾ ਹੈ। ਉੱਤਰ, ਜਵਾਬ। ਮੀਨਸ ਕਿ ਸ਼ਬਦ ਸਾਡੇ ਅਲੱਗ-ਅਲੱਗ ਹਨ, ਲੇਕਿਨ ਇਹਨਾਂ ਦੇ ਜਿਹੜੇ ਅਰਥ ਹਨ ਉਹ ਇੱਕੋ ਹੀ ਹਨ। ਇਸ ਪ੍ਰਕਾਰ ਦੇ ਅਰਥ ਨੂੰ ਪ੍ਰਗਟਾਉਂਦੇ ਸ਼ਬਦ ਵੱਖ-ਵੱਖ ਸੋਮਿਆਂ ਤੋਂ ਆਏ ਹੁੰਦੇ ਹਨ, ਜੋ ਬਿਲਕੁਲ ਸਮਾਨ ਅਰਥਕ ਨਹੀਂ ਹੁੰਦੇ, ਕਿ ਮਤਲਬ ਕਿ ਸਮਾਨ ਨਹੀਂ ਹੈਗੇ, ਲੇਕਿਨ ਇਹਨਾਂ ਦੇ ਜਿਹੜੇ ਹੈ ਅਰਥ ਹੁੰਦੇ ਹਨ ਉਹ ਨੇੜੇ ਤੇੜੇ ਦੇ ਅਰਥ ਹੁੰਦੇ ਹਨ। ਜਿਵੇਂ ਉਚਾਟ, ਉਦਾਸ, ਸਾਦਾ, ਸਾਦਾ, ਸਰਲ। ਥੋੜ੍ਹਾ ਜੇ ਮਤਲਬ ਕਿ ਇਹ ਥੋੜ੍ਹੇ ਬੱਚਿਆਂ ਵਾਸਤੇ ਇਹ ਟੋਪਿਕ ਇਹ ਕਿ ਜਿਹੜੇ ਬੱਚੇ ਮਤਲਬ ਕਿ ਪੰਜਾਬੀ ਸਿੱਖਦੇ ਹਨ, ਕਿ ਉਹਨਾਂ ਨੂੰ ਇਹਨਾਂ ਸ਼ਬਦਾਂ ਦੀ ਜਾਣਕਾਰੀ ਹੋਣੀ ਬੜੀ ਜ਼ਰੂਰੀ ਹੈ ਕਿ ਸੇਮ ਤਰੀਕੇ ਦੇ ਅਸੀਂ ਜਿਹੜੇ ਅਰਥ ਦੇ ਅਸੀਂ ਸ਼ਬਦਾਂ ਨੂੰ ਅਸੀਂ ਕਿਵੇਂ ਕਿਵੇਂ ਅਸੀਂ ਉਚਾਰ, ਮਤਲਬ ਕਿ ਜਿਹੜੇ ਕੀ ਹੈ ਉਹਨਾਂ ਨੂੰ ਅਸੀਂ ਉਚਾਰਨ ਕੀਤਾ ਜਾ ਸਕਦਾ ਹੈ, ਜਾਂ ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਅਸੀਂ ਇਹਨਾਂ ਦੇ ਥਾਂ 'ਤੇ ਅਸੀਂ ਦੂਸਰਾ ਸ਼ਬਦ ਵੀ ਪ੍ਰਯੋਗ ਕਰ ਸਕਦੇ ਹਾਂ। ਆਪ ਜੀ ਨੂੰ ਇਸ ਦੀ ਜਾਣਕਾਰੀ ਹੋਣੀ ਬੜੀ ਜ਼ਰੂਰੀ ਹੈ। ਇਸ ਨਾਲ ਸ਼ਬਦਾਂ ਦੇ ਭੰਡਾਰ ਵਿੱਚ ਵਾਧਾ ਹੁੰਦਾ ਹੈ। ਠੀਕ ਹੈ, ਕਿ ਇੱਕ ਤਰੀਕੇ ਨਾਲ ਤੁਹਾਡੇ ਵੀ ਥੋੜ੍ਹੇ ਦਿਮਾਗ ਦੇ ਵਿੱਚ ਬੱਚਿਆਂ ਦੇ ਕਿ ਇਸ ਚੀਜ਼ ਨੂੰ ਲੈ ਕੇ ਥੋੜ੍ਹਾ ਵਾਧਾ ਹੁੰਦਾ ਕਿ ਹਾਂ ਬਈ ਅਸੀਂ ਇਸ ਸ਼ਬਦ ਨੂੰ ਅਸੀਂ ਕਿੱਥੇ ਪ੍ਰਯੋਗ ਕਰਨਾ ਹੈ, ਕਦੋਂ ਪ੍ਰਯੋਗ ਕਰਨਾ ਹੈ, ਠੀਕ ਹੈ। ਤੇ ਅਸੀਂ ਹੁਣ ਮੰਨ ਲਓ ਕਈ ਵਾਰੀ ਸਾਡੇ ਦਿਮਾਗ ਦੇ ਵਿੱਚ, ਜਿਵੇਂ ਹੁਣ ਅਸੀਂ ਕਹਿ ਦਿੰਦੇ ਹਾਂ ਕਿ ਉਜਾਲਾ, ਇੱਕ ਐਗਜ਼ਾਮਪਲ ਦੇਣਾ ਮੈਂ ਚਾਹੂੰਗੀ, ਉਜਾਲਾ। ਜਿਵੇਂ ਸਾਡੇ ਦਿਮਾਗ ਦੇ ਵਿੱਚ ਉਜਾਲਾ ਨਹੀਂ ਆ ਰਿਹਾ, ਅਸੀਂ ਚਾਨਣ ਦਾ ਪ੍ਰਯੋਗ ਕਰਦੇ ਹਾਂ ਉਸ ਸ਼ਬਦ ਦੇ ਲਈ, ਅਰਥ ਦੇ ਲਈ। ਅਸੀਂ ਹੁਣ ਮੰਨ ਲਓ ਕਿਸੇ ਨੂੰ ਆਪਣੀ ਗੱਲ ਸਮਝਾਉਣੀ ਹੈ ਜਾਂ ਕੋਈ ਵੀ ਕਿਸੇ ਤਰੀਕੇ ਦੇ ਨਾਲ ਅਸੀਂ ਉਸ ਨੂੰ ਆਪਣੀ ਦੂਸਰੇ ਵਿਅਕਤੀ ਨੂੰ ਆਪਣੀ ਗੱਲ ਅਸੀਂ ਸਮਝਾਉਣਾ ਚਾਹੁੰਦੇ ਹਾਂ, ਅਤੇ ਸਾਨੂੰ ਕੋਈ ਲਾਈਨ ਦੇ ਵਿੱਚ ਸੈਂਟੈਂਸ ਪੂਰਾ ਕਰਨ ਲਈ ਲਈ ਜਾਂ ਉਹ ਲਾਈਨ ਪੂਰੀ ਤਰਤੀਬਵਾਰ ਕਰਨ ਲਈ ਸਾਨੂੰ ਉਹ ਸ਼ਬਦ ਨਹੀਂ ਮਿਲ ਰਹੇ ਹਨ ਜਾਂ ਸ਼ਬਦ ਸਾਡੇ ਦਿਮਾਗ ਦੇ ਵਿੱਚ ਨਹੀਂ ਆਉਂਦੇ, ਅਤੇ ਅਸੀਂ ਦੂਸਰਾ ਸ਼ਬਦ ਪ੍ਰਯੋਗ ਕਰਾਂਗੇ ਅਤੇ ਉੱਥੇ ਸਾਡਾ ਲਾਈਨ ਉਹ ਬਿਲਕੁਲ ਹੀ ਸਹੀ ਹੋਵੇਗੀ। ਮਤਲਬ ਕਿ ਅਸੀਂ ਆਪਣੇ ਪ੍ਰਸੰਗ ਨੂੰ ਅਸੀਂ ਪੂਰਾ ਕਰ ਸਕਦੇ ਹਾਂ। ਜੇ ਉਸਦੀ ਵਿਆਖਿਆ ਜੇ ਅਸੀਂ ਕਰਨੀ ਚਾਹੇ ਤਾਂ ਉਹ ਇੱਕੋ ਹੀ ਵਿਆਖਿਆ ਹੋਏਗੀ। ਆਪਣੇ ਪ੍ਰਸੰਗ ਨੂੰ ਪ੍ਰਗਟ ਕਰਨ ਲਈ ਨੇੜੇ ਦੇ ਅਰਥ ਵਾਲੇ ਸ਼ਬਦ ਰੱਖ ਸਕ ਸਕਦੇ ਹਾਂ ਜਾਂ ਉਸ ਨੂੰ ਵਰਤ ਸਕਦੇ ਹਾਂ, ਠੀਕ ਹੈ। ਹੁਣ ਜਿਵੇਂ ਮੰਨ ਲਓ ਉਦਾਹਰਨਾਂ ਜਿਹੜੀਆਂ ਮੈਂ ਦੇਣਾ ਚਾਹੂੰਗੀ, ਕੁਝ ਉਦਾਹਰਨਾਂ ਜਿਹੜੀਆਂ ਮੈਂ ਨੋਟ ਕੀਤੀਆਂ ਹੋਈਆਂ ਨੇ, ਜਿਵੇਂ ਉਸਤਤ। ਉਸਤਤ ਉਸਤਤ ਦਾ ਅਰਥ ਮਤਲਬ ਕਿ ਇੱਕ ਸ਼ਬਦ ਹੈ ਉਸਤਤ। ਉਸਤਤ ਮਤਲਬ ਕਿ ਪ੍ਰਸ਼ੰਸਾ ਕਰਨੀ, ਕਿਸੇ ਦੀ ਤਾਰੀਫ ਕਰਨਾ, ਠੀਕ ਹੈ। ਇਸ ਦਾ ਅਰਥ ਜਿਹੜਾ ਹੈ ਕਿ ਕਿਸੇ ਦੀ ਤਾਰੀਫ ਕਰਨਾ ਜਾਂ ਪ੍ਰਸ਼ੰਸਾ ਕਰਨੀ। ਹੁਣ ਹਾਂਜੀ, ਆਹ ਦੇਖੋ, ਅਸੀਂ ਇਸ ਦੀ ਉਸਤਤ ਦੀ ਥਾਂ 'ਤੇ ਹੁਣ ਮੰਨ ਲਓ ਕਿ ਸਾਡੇ ਦਿਮਾਗ ਦੇ ਵਿੱਚ ਇੱਕਦਮ ਨਹੀਂ ਆ ਰਿਹਾ ਕਿ ਅਸੀਂ ਇਸ ਸ਼ਬਦ ਦਾ ਪ੍ਰਯੋਗ ਕਰਨਾ, ਅਸੀਂ ਉਪਮਾ ਅਸੀਂ ਨੋਟਿਸ ਕਰ ਦਾਂਗੇ, ਸਾਡਾ ਤਾਂ ਵੀ ਸਾਡੀ ਜਿਹੜੀ ਲਾਈਨ ਹੈ ਜਾਂ ਮਤਲਬ ਕਿ ਸਾਡਾ ਹਾਵ ਭਾਵ ਹੈ ਉਹ ਅਗਲੇ ਵਿਅਕਤੀ ਨੂੰ ਸਮਝ ਆ ਜਾਵੇਗਾ। ਉਪਮਾ, ਸ਼ਲਾਘਾ, ਪ੍ਰਸ਼ੰਸਾ, ਕਿਸੇ ਦੀ ਵਡਿਆਈ ਕਰਨੀ, ਠੀਕ ਹੈ। ਕਿ ਉਸਤਤ ਸ਼ਬਦ ਦਾ ਅਰਥ ਹੈ ਕਿਸੇ ਦੀ ਵਡਿਆਈ ਕਰਨੀ। ਲੇਕਿਨ ਜਿਹੜੇ ਆਹ ਸ਼ਬਦ ਅਸੀਂ ਲਿਖੇ ਹੋਏ ਹਨ, ਇਹ ਦੇਖ ਲਓ, ਉਸਤਤ ਅਲੱਗ, ਉਪਮਾ ਅਲੱਗ, ਇਹਨਾਂ ਦੇ ਵਿੱਚ ਧੁਨੀਆਂ ਅਲੱਗ ਹਨ, ਠੀਕ ਹੈ, ਧੁਨੀਆਂ ਅਲੱਗ ਹਨ, ਸ਼ਬਦ ਸਾਡਾ ਅਲੱਗ ਹੈ, ਲੇਕਿਨ ਜਿਹੜੇ ਸਾਡੇ ਅਰਥ ਹਨ ਉਹ ਇੱਕੋ ਹੀ ਹਨ, ਠੀਕ ਹੈ। ਸਾਡੇ ਜਿਹੜੇ ਕਿ ਅਰਥ ਇੱਕੋ ਹੀ ਹੋਣ, ਠੀਕ ਹੈ। ਹੁਣ ਅਗਲੀ ਸਾਡੀ ਉਦਾਹਰਨ ਹੈ ਉਚਿਤ। ਉਚਿਤ ਉਚਿਤ ਮਤਲਬ ਠੀਕ। ਅਸੀਂ ਜੇ ਉਚਿਤ ਨਾ ਵੀ ਪ੍ਰਯੋਗ ਕਰੀਏ, ਅਸੀਂ ਆਪਣੀ ਲਾਈਨ ਨੂੰ ਪੂਰਾ ਕਰਨ ਵਾਸਤੇ ਠੀਕ ਵੀ ਅਸੀਂ ਲਿਖ ਦਿੰਦੇ ਹਾਂ, ਅਤੇ ਤਾਂ ਵੀ ਸਾਡਾ ਸੈਂਟੈਂਸ ਜਿਹੜਾ ਜਾਂ ਲਾਈਨ ਸਾਡੀ ਹੈ, ਅਗਲੇ ਬੰਦੇ ਨੂੰ ਸਾਡੀ ਗੱਲ ਜਿਹੜੀ ਹੈ ਸਮਝ ਆ ਜਾਵੇਗੀ ਕਿ ਅਸੀਂ ਕੀ ਬੋਲਣਾ ਚਾਹ ਰਹੇ ਹਾਂ, ਕੀ ਅਸੀਂ ਲਿਖਣਾ ਚਾਹ ਰਹੇ ਹਾਂ, ਠੀਕ ਹੈ। ਠੀਕ, ਯੋਗ, ਢੁਕਵਾਂ, ਕਿ ਅਸੀਂ ਉਚਿਤ ਦੀ ਥਾਂ 'ਤੇ ਅਸੀਂ ਠੀਕ, ਯੋਗ, ਢੁਕਵਾਂ ਵੀ ਲਿਖ ਸਕਦੇ ਹਾਂ।
ਉਜਾਲਾ। ਉਜਾਲਾ ਮਤਲਬ ਕਿ ਰੋਸ਼ਨੀ ਕਿਸੇ ਚੀਜ਼ ਦੀ। ਹੁਣ ਹਾਂਜੀ, ਆਹ ਦੇਖੋ, ਠੀਕ ਹੈ, ਚਾਨਣ, ਪ੍ਰਕਾਸ਼, ਲੋ, ਰੋਸ਼ਨੀ। ਮੀਨਸ ਕਿ ਇਹ ਸਾਡੇ ਸ਼ਬਦ ਜਿਹੜੇ ਹਨ ਉਹ ਅਲੱਗ-ਅਲੱਗ ਹਨ, ਉਚਾਰਨ ਕਰਨ ਦੇ ਤਰੀਕੇ ਵੀ ਅਲੱਗ-ਅਲੱਗ ਹਨ, ਲੇਕਿਨ ਜਿਹੜੇ ਇਹਨਾਂ ਦੇ ਅਰਥ ਹਨ ਉਹ ਸਾਡੇ ਸੇਮ ਹੀ ਪ੍ਰਗਟ ਹੋ ਰਹੇ ਹਨ। ਚਾਨਣ, ਪ੍ਰਕਾਸ਼, ਲੋ, ਰੋਸ਼ਨੀ। ਅਗਲਾ ਸਾਡਾ ਹੈ, ਚੌਥੀ ਉਦਾਹਰਨ ਹੈ ਉਦਾਸ। ਉਦਾਸ ਚਿੰਤਾਤੁਰ ਹੋਣਾ, ਫਿਕਰਮੰਦ ਹੋਣਾ ਤੇ ਪਰੇਸ਼ਾਨ, ਨਿਰਾਸ਼, ਉਪਰਾਮ। ਠੀਕ ਹੈ, ਜਦੋਂ ਅਸੀਂ ਇਹਨਾਂ ਸ਼ਬਦਾਂ ਦਾ ਅਸੀਂ ਪ੍ਰਯੋਗ ਕਰਾਂਗੇ, ਲੇਕਿਨ ਸਾਡਾ ਅਰਥ ਜਿਹੜਾ ਉਹ ਇੱਕੋ ਹੀ ਹੋਏਗਾ। ਠੀਕ ਹੈ, ਤੇ ਅਸੀਂ ਕਿਸੇ ਵੀ ਇਹਨਾਂ ਵਿੱਚੋਂ ਅਸੀਂ ਕਿਸੇ ਵੀ ਸ਼ਬਦ ਦਾ ਪ੍ਰਯੋਗ ਕਰਕੇ ਅਸੀਂ ਆਪਣੀ ਲਾਈਨ ਜਿਹੜੀ ਹੈ, ਸੈਂਟੈਂਸ ਆਪਣਾ ਅਸੀਂ ਪੂਰਾ ਕਰ ਸਕਦੇ ਹਾਂ। ਪੰਜਵਾਂ ਹੈ ਉੱਨਤੀ। ਉੱਨਤੀ ਦਾ ਭਾਵ ਹੈ ਤਰੱਕੀ, ਵਿਕਾਸ, ਖੁਸ਼ਹਾਲੀ, ਪ੍ਰਗਤੀ। ਮੀਨਸ ਕਿ ਅਸੀਂ ਕਿਸੇ ਵੀ ਬੱਚੇ ਨੂੰ ਅਸੀਂ ਕਹਿੰਦੇ ਕਿ ਤੂੰ ਤਰੱਕੀਆਂ ਕਰੇ, ਉੱਨਤੀ ਕਰੇ, ਤੇ ਇਹ ਮਤਲਬ ਕਿ ਉੱਨਤੀ ਦਾ ਉੱਨਤੀ, ਠੀਕ ਹੈ, ਉੱਨਤੀ, ਤਰੱਕੀ, ਵਿਕਾਸ, ਖੁਸ਼ਹਾਲੀ, ਪ੍ਰਗਤੀ, ਇਹਨਾਂ ਦੇ ਜਿਹੜੇ ਹਨ ਸ਼ਬਦ ਜਿਹੜੇ ਹਨ, ਉਹੀ ਮੈਂ ਬਾਰ-ਬਾਰ ਦੁਹਰਾ ਰਹੀ ਹਾਂ ਤੁਹਾਨੂੰ ਕਿ ਕਾਫੀ ਬੱਚਿਆਂ ਨੂੰ ਸਮਝ ਲੱਗ ਜਾਵੇ ਕਿ ਜਿਹੜਾ ਇਹ ਮੇਰਾ ਟੌਪਿਕ ਹੈ ਜਾਂ ਇਹ ਜਿਹੜਾ ਅਰਥ ਬੋਧ ਹੈ ਉਸ ਦੇ ਬਾਰੇ ਕਿ ਸਮਾਨ ਆਰਥਕ ਸ਼ਬਦ ਦੇ ਵਿੱਚ ਕੀ ਉਹ ਹਨ ਤੇ ਬਹੁ ਅਰਥਕ ਸ਼ਬਦ ਦੇ ਕੀ ਮਤਲਬ ਹੈ ਔਰ ਸਮਾਨ ਆਰਥਕ ਸ਼ਬਦ ਦੀ ਕੀ ਮਤਲਬ ਹੈ, ਕਿ ਇਹਨਾਂ ਦੇ ਜਿਹੜੇ ਸਮਾਨ ਆਰਥਕ ਸ਼ਬਦ ਹਨ ਕਿ ਉਹੀ ਸ਼ਬਦ ਦਾ ਜਿਹੜਾ ਉਚਾਰਨ ਹੈ ਉਹ ਵੀ ਅਲੱਗ-ਅਲੱਗ ਹੈ, ਸ਼ਬਦ ਵੀ ਸਾਡੇ ਅਲੱਗ-ਅਲੱਗ ਹਨ, ਲੇਕਿਨ ਅਰਥ ਸਾਡੇ ਇੱਕੋ ਹੀ ਹਨ, ਤੇ ਉਹਨਾਂ ਨੂੰ ਅਸੀਂ ਸਮਾਨ ਆਰਥਕ ਸ਼ਬਦ ਆਖਦੇ ਹਾਂ। ਇਹਨਾਂ ਨੂੰ ਅਸੀਂ ਸਮਾਨ ਆਰਥਕ ਸ਼ਬਦ ਆਖਦੇ ਹਾਂ। ਠੀਕ ਹੈ, ਜਿਨ੍ਹਾਂ ਦਾ ਸ਼ਬਦ ਅਲੱਗ-ਅਲੱਗ ਹੋਣ, ਉਚਾਰਨ ਅਲੱਗ-ਅਲੱਗ ਹੋਣ, ਲੇਕਿਨ ਅਰਥ ਜਿਹੜਾ ਹੈ ਉਹ ਇੱਕੋ ਹੀ ਹੋਵੇ, ਉਸ ਨੂੰ ਅਸੀਂ ਸਮਾਨ ਆਰਥਕ ਸ਼ਬਦ ਬੋਲਦੇ ਹਾਂ। ਔਰ ਜਿਹੜੇ ਕਿ ਹੁਣ ਜਿਵੇਂ ਆਹ ਕਿ ਸ਼ਬਦ ਸਾਡਾ ਇੱਕੋ ਹੀ ਹੋਵੇ, ਲਿਖਣ ਦਾ ਢੰਗ ਵੀ ਸਾਡਾ ਇੱਕੋ ਹੀ ਹੋਵੇ, ਉਚਾਰਨ ਦਾ ਕਰਨ ਦਾ ਸਾਡਾ ਢੰਗ ਵੀ ਇੱਕੋ ਹੀ ਹੋਵੇ, ਤੇ ਲੇਕਿਨ ਉਹਨਾਂ ਦੇ ਅਰਥ ਜਿਹੜੇ ਅਲੱਗ-ਅਲੱਗ ਹੋਣ, ਉਹਨਾਂ ਨੂੰ ਅਸੀਂ ਬਹੁ ਅਰਥਕ ਸ਼ਬਦ ਆਖਦੇ ਹਾਂ। ਜਿਵੇਂ ਸਾਡਾ ਸ਼ਬਦ ਇੱਕੋ ਹੀ ਹੈ ਲੇਕਿਨ ਉਸਦੇ ਅਰਥ ਅਲੱਗ-ਅਲੱਗ ਹਨ। I hope, ਤੁਹਾਨੂੰ ਆਸ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਤੋਂ ਬਹੁ ਅਰਥਕ ਸ਼ਬਦ ਤੇ ਸਮਾਨ ਅਰਥਕ ਸ਼ਬਦ ਬਾਰੇ ਪਤਾ ਲੱਗ ਗਿਆ ਹੋਵੇਗਾ, ਜੋ ਤੁਹਾਨੂੰ ਆਸ ਕਰਦੀ ਹਾਂ ਤੁਹਾਨੂੰ ਚੰਗੀ ਤਰੀਕੇ ਨਾਲ ਸਮਝ ਆ ਗਈ ਹੋਵੇਗੀ। ਹਾਂਜੀ, ਬਹੁਤਾ ਕਨਫਿਊ ਬਹੁਤਾ ਮਤਲਬ ਕਿ ਹਾਲੇ ਜੇ ਮੈਂ ਥੋੜ੍ਹਾ ਇਹਨਾਂ ਵਿਰੋਧਾਰਥਕ ਸ਼ਬਦ ਅਤੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਦੀ ਅਰਥ 'ਤੇ ਮੈਂ ਵੀਡੀਓ ਜੇ ਬਣਾਵਾਂ ਤਾਂ ਮੇਰੀ ਇਹ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਵੇਗੀ। ਇਸ ਕਰਕੇ ਅੱਜ ਦੀ ਮੇਰੀ ਵੀਡੀਓ ਦੇ ਵਿੱਚ ਮੈਂ ਸਿਰਫ ਦੋ ਪੁਆਇੰਟਸ ਹੀ ਤੁਹਾਨੂੰ ਕਲੀਅਰ ਕਰਨਾ ਚਾਹੁੰਦੀ ਹਾਂ। ਆਸ ਕਰਦੀ ਹਾਂ ਤੁਹਾਨੂੰ ਕਲੀਅਰ ਹੋ ਗਏ ਹੋਣਗੇ। ਮੇਰੀ ਅਗਲੀ ਜਿਹੜੀ ਵੀਡੀਓ ਆਏਗੀ ਭਾਗ ਦਸ, ਉਸ ਦੇ ਵਿੱਚ ਮੈਂ ਵਿਰੋਧਾਰਥਕ ਸ਼ਬਦ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ, ਇਸ ਦੇ ਦੋਨਾਂ ਵਿਸ਼ੇ ਦੇ ਉੱਤੇ ਮੈਂ ਵੀਡੀਓ ਤੁਹਾਡੀ ਭਾਗ ਦਸ ਵਿੱਚ ਤੁਹਾਨੂੰ ਮੈਂ ਇਸ ਬਾਰੇ ਕਲੀਅਰ ਕਰਾਂਗੀ। ਠੀਕ ਹੈ, ਤੇ ਅੱਜ ਦੀ ਵੀਡੀਓ ਲਈ ਸਮਾਪਤੀ। ਸਤਿ ਸ਼੍ਰੀ ਅਕਾਲ। ਬਾਕੀ ਪਲੀਜ਼ ਜੇ ਤੁਹਾਨੂੰ ਮੇਰੇ ਵਿਸ਼ੇ ਜਿਹੜੇ ਹੈਗੇ ਆ ਵਿਆਕਰਣ ਦੇ, ਕਿ ਪੰਜਾਬੀ ਆਪਣੀ ਮਾਂ ਬੋਲੀ ਨੂੰ ਬਚਾਏ ਰੱਖਣ ਵਾਸਤੇ ਜਿਹੜਾ ਮੈਂ ਇਹ ਉਪਰਾਲਾ ਸ਼ੁਰੂ ਕੀਤਾ ਹੈ, ਹੋ ਸਕਦਾ ਕਿ ਥੋੜ੍ਹੀਆਂ ਬਹੁਤੀਆਂ ਕਮੀਆਂ ਪੇਸ਼ੀਆਂ ਹੋਣ ਤੇ ਮੈਨੂੰ ਮਾਫ ਕਰਨਾ। ਬਾਕੀ ਆਸ ਕਰਦੀ ਹਾਂ ਕਿ ਮੈਂ ਆਪਣੀ ਵੱਲੋਂ ਪੂਰੀ ਕੋਸ਼ਿਸ਼ ਕਰਦੀ ਹਾਂ ਕਿ ਜਿਹੜੀ ਮੈਂ ਵੀਡੀਓ ਬਣਾਵਾਂ ਜਾਂ ਜਿਹੜੀ ਵੀ ਜਾਣਕਾਰੀ ਬੱਚਿਆਂ ਤੱਕ ਲੈ ਕੇ ਆਵਾਂ, ਉਹਨਾਂ ਦੇ ਮਾਪਿਆਂ ਤੱਕ ਲੈ ਕੇ ਆਵਾਂ, ਤੇ ਉਹ ਪੂਰੀ ਹੋਵੇ, ਸੁਚੱਜੀ ਹੋਵੇ, ਸਾਫ਼ ਸੁਥਰੀ ਹੋਵੇ। ਤੇ ਬਾਕੀ ਤੁਸੀਂ ਪਲੀਜ਼ ਮੇਰੀ ਵੀਡੀਓ ਜਿਹੜੀ ਵੀ ਮੈਂ ਬਣਾਉਂਦੀ ਹਾਂ, ਭਾਗ ਜਿੰਨੀਆਂ ਵੀ ਮੈਂ ਵੀਡੀਓਜ਼ ਆਪਣੀਆਂ ਬਣਾ ਚੁੱਕੀ ਹਾਂ, ਉਸਨੂੰ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਜ਼ਰੂਰ ਕਰਕੇ ਦੱਸੋ ਕਿ ਮੇਰੀ ਵੀਡੀਓ ਦੇ ਵਿੱਚ ਕੀ ਮਤਲਬ ਕਿ ਗਲਤੀਆਂ ਹਨ ਜਾਂ ਜਿਨ੍ਹਾਂ ਨੂੰ ਮੈਨੂੰ ਮਤਲਬ ਕਿ ਸੁਧਾਰਨਾ ਚਾਹੀਦਾ ਹੈ। ਠੀਕ ਹੈ, ਬਾਕੀ I hope ਕਿ ਤੁਹਾਨੂੰ ਮੇਰਾ ਇਹ ਜਿਹੜਾ ਵਿਸ਼ਾ ਹੈ ਪੰਜਾਬੀ ਜਿਹੜਾ ਹੈਗਾ ਭਾਗ ਨੌ ਦਾ ਵਿਸ਼ਾ ਹੈ ਅਰਥ ਬੋਧ, ਇਹ ਤੁਹਾਨੂੰ ਸਮਝ ਲੱਗ ਗਿਆ ਹੋਵੇਗਾ। ਟੌਪਿਕ ਜਿਹੜਾ ਮੇਰਾ ਇਹ ਹੈ ਇਹ ਤੁਹਾਨੂੰ ਕਲੀਅਰ ਹੋ ਗਿਆ ਹੋਵੇਗਾ। ਤੇ ਬਾਕੀ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸੋ। ਬਾਕੀ ਮੈਂ ਜਲਦ ਹੀ ਭਾਗ ਦਸ ਤੁਹਾਡੇ ਮੂਹਰੇ ਰੱਖਾਂਗੀ, ਵਿਰੋਧਾਰਥਕ ਸ਼ਬਦ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਦੇ ਉੱਤੇ। ਹਾਂਜੀ, ਅੱਗੇ ਧੰਨਵਾਦ ਜੀ।